ਜੀ ਸਤਿ ਸ਼੍ਰੀ ਅਕਾਲ, welcome to Maan vlogs channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਅਸੀਂ ਹਨਾ ਆਲੂ ਮਟਰ ਦੀ ਸਬਜ਼ੀ ਬਣਾਵਾਂਗੇ। ਕੱਲ੍ਹ ਅਸੀਂ ਗਾਜਰਾਂ ਦੀ ਸਬਜ਼ੀ ਬਣਾਈ ਸੀ ਤੇ ਅੱਜ ਆਲੂ ਮਟਰ ਦੀ ਸਬਜ਼ੀ ਬਣਾਵਾਂਗੇ, ਨਾਲ ਤੁਹਾਡੇ ਵਲੌਗ ਸਾਂਝਾ ਕਰਾਂਗੇ। ਤੁਹਾਨੂੰ ਹੈ ਨਾ ਮੈਂ ਸਾਰਾ ਪਿੰਡ ਦਿਖਾਉਂਦੀ ਇੱਕ ਮਿੰਟ। ਸਾਡਾ ਸਾਗ ਬੀਜਿਆ ਹੋਇਆ, ਅਸੀਂ ਬਣਾ ਵੀ ਲਿਆ ਸਾਗ। ਆਹ ਸਾਰਾ ਸਾਗ ਆ, ਇਹ ਮੱਝਾਂ ਵੀ ਖਾਂਦੀਆਂ। ਜੇ ਤੁਹਾਨੂੰ ਲੋੜ ਆ ਤਾਂ ਤੁਸੀਂ ਇੱਥੋਂ ਲਿਜਾ ਸਕਦੇ ਆ। ਦੇਖੋ ਜੀ, ਉਹ ਪਰੇ ਉਹ ਕੋਠੀ ਆ ਤੇ ਆਹ ਮੱਝਾਂ ਦਾ ਬਗਲ ਆ ਤੇ ਆਹ ਸਾਡਾ ਉੱਪਰ ਕੋਠਾ ਆ। ਅਸੀਂ ਉੱਪਰ ਸ਼ਿਫਟ ਹੋ ਗਏ ਸੀ, ਉਹਦਾ ਵਲੌਗ ਸਾਂਝਾ ਨਹੀਂ ਕਰ ਹੋਇਆ। ਇੱਥੇ ਅਸੀਂ ਭਾਂਡੇ ਮਾਂਜਦੇ ਹੁੰਨੇ ਆ ਤੇ ਆਹ ਸਾਡਾ ਟਮਾਟਰਾਂ ਦਾ ਬੂਟਾ ਆ ਤੇ ਆਹ ਹੈਗਾ ਸਾਡਾ ਪੁਦੀਨੇ ਦਾ ਬੂਟਾ, ਆ ਬੈਂਗਣਾਂ ਦਾ, ਤੇ ਇਹ 'ਚ ਅਸੀਂ ਹਰਾ ਪਿਆਜ਼ ਲਾਵਾਂਗੇ ਸ਼ਾਇਦ। ਤੇ ਇੱਧਰ ਸਾਡੇ ਕੱਪੜੇ ਸੁੱਕਣੇ ਪਾਏ ਹੋਏ ਆ। ਆਹ ਚੱਪਲਾਂ ਮੇਰੇ ਟਾਈਟ ਹੋ ਗਈਆਂ ਸੀ। ਤੇ ਅਸੀਂ ਨਾ ਆਹ ਅਚਾਰ ਪਾਇਆ, ਔਲੇ ਲਸਣ ਪਾਇਆ ਸੀ। ਇਹ 'ਚ ਅਸੀਂ ਔਲੇ, ਲਸਣ ਤੇ ਮਿਰਚਾਂ ਤੇ ਅਦਰਕ ਦਾ ਅਚਾਰ ਪਾਇਆ ਸੀ। ਇਹ ਨਾ ਰੈਸਪੀ ਅਚਾਰ ਦੀ ਜੇ ਤੁਹਾਨੂੰ ਚਾਹੀਦੀ ਆ, ਤੁਹਾਨੂੰ ਇਹ ਜੋਤੀ ਮਾਨ ਫੈਮਿਲੀ ਚੈਨਲ ਤੇ ਮਿਲ ਜੂਗੀ। ਚਲੋ ਜੀ ਗਾਹਾਂ। ਆਹ ਦੇਖੋ ਜੀ, ਕੋਠੀਆਂ ਪਾਈਆਂ ਹੋਈਆਂ ਪਿੰਡਾਂ ਦੀਆਂ। ਅਸੀਂ ਪਹਿਲਾਂ ਥੱਲੇ ਸ਼ਿਫਟ ਸੀ ਤੇ ਹੁਣ ਅਸੀਂ ਉੱਪਰ ਆ ਗਏ ਆ। ਇਹ ਪਿੱਛੇ ਚੱਲਦੇ ਆ। ਆਹ ਹੈਗਾ ਦਰਵਾਜ਼ਾ, ਦਰਵਾਜ਼ਾ। ਉੱਥੋਂ ਵੀ ਪਿੰਡਾਂ ਦੀ ਤਾਜ਼ਗੀ ਆ। ਤੇ ਇੱਧਰ ਆਲੂ ਲੱਗੇ ਹੋਏ ਆ, ਆਲੂ ਬੀਜੇ ਹੋਏ ਆ। ਹਲੇ ਕਣਕ ਬੀਜੀ ਨਹੀਂ ਹੈਗੀ, ਅਪ੍ਰੈਲ ਵਿੱਚ ਬੀਜ ਹੋਊਗੀ। ਤੇ ਇੱਧਰ ਸਾਰੇ ਪਾਸੇ ਆਲੂ ਬੀਜੇ ਹੋਏ, ਉੱਧਰ ਮਕਾਨ ਬਣ ਰਿਹਾ ਆ। ਆਹ ਦਰਖਤ ਆ ਤੇ ਉਹ ਹਵੇਲੀ ਆ ਜਿੱਥੇ ਅੰਦਰ ਜਾ ਕੇ ਹਨਾ ਮੈਂ ਮਟਰ ਦਿਖਾਉਣੀ ਆ ਤੇ ਅੰਦਰਲਾ ਵੀ ਤੁਹਾਨੂੰ ਟੂਰ ਦਿਖਾਉਣੀ ਆ ਤੇ ਸਬਜ਼ੀ ਬਣਦੀ ਵੀ ਤੁਹਾਨੂੰ ਦਿਖਾਵਾਂਗੇ। ਸਿਆਲਾਂ 'ਚ ਜ਼ਿਆਦਾਤਰ ਜਿਹੜਾ ਫਰੂਟ ਹੁੰਦਾ ਨਾ, ਸਾਗ ਹੀ ਹੁੰਦਾ। ਸਾਗ ਹੀ ਹਰੇਕ ਨੂੰ ਹੁੰਦਾ ਵੀ ਸਾਗ ਬਣ ਜਾਵੇ ਸਾਡਾ। ਸਾਡੇ 10 ਦਿਨ ਪਾ ਰਿਹਾ। ਹੁਣ ਜੀ ਅੰਦਰ ਚੱਲ। ਤੇ ਅਲਸੀ ਸੁੱਕਣੀ ਪਾਈ ਹੋਈ ਆ ਤੇ ਆਹ ਦਾਲਚੀਨੀ ਆ। ਆਹ ਸਾਡੀ ਵਾਸ਼ਿੰਗ ਮਸ਼ੀਨ ਆ ਤੇ ਅਸੀਂ ਬਾਹਰ ਹੀ ਫਿਲਟਰ ਲਵਾਇਆ ਹੋਇਆ ਸੀ, ਇਹ 'ਚ ਪਾਣੀ ਆਉਂਦਾ ਹੁੰਦਾ। ਚਲੋ ਜੀ ਅੰਦਰ ਚੱਲਦੇ ਆ।
ਆਹ ਹੈਗੀ ਸਾਡੀ ਰਸੋਈ। ਆਈ ਲੱਗ ਗਈ ਪੱਤੀ। ਮਟਰ ਦਿਖਾਉਂਦੇ ਆ। ਆਹ ਹੈਗੇ ਸਾਡੇ ਮਟਰ, ਇਹ ਹੈਗੇ ਸਾਡੇ ਮਟਰ। ਆਪਾਂ ਇਹਦੀ ਬਣਾਉਣੀ ਆ ਸਬਜ਼ੀ ਤਰੀ ਵਾਲੀ, ਬਹੁਤ ਸਵਾਦ ਬਣਦੀ ਆ। ਤੇ ਹੋਰ ਕੀ ਸੀ ਇੱਥੇ? ਆਹ ਲਸਣ ਆ ਤੇ ਇਹਦਾ ਅਚਾਰ ਪਾਉਣਾ ਆ ਅਸੀਂ। ਤੇ ਆਹ ਕੜਾਹੀ ਆ, ਇਹ 'ਚ ਅਸੀਂ ਸ਼ੱਕਰਕੰਦੀ ਕੀਤੀ ਸੀ, ਮੈਨੂੰ ਵਧੀਆ ਨਹੀਂ ਲੱਗਦੀ, ਮੰਮੀ ਨੇ ਖਾਧੀ ਸੀ। ਤੇ ਹੋਰ ਕੁਛ ਦੇਖਦੇ ਆ। ਆਹ ਹੈਗਾ ਗੱਚਕ, ਇਹਨੂੰ ਖਾਂਦੇ ਆ। ਦੇਖੋ ਜੀ ਕਿੰਨਾ ਵਧੀਆ। ਇਹਨੂੰ ਖਾਂਦੇ ਆ, ਇੱਕੋ ਪੀਸ ਲੈ ਲੈਂਦੇ ਆ ਤੇ ਬਾਕੀ ਰਾਤ ਨੂੰ ਖਾਵਾਂਗੇ। ਆਹ ਕੀ ਹੈ ਜੀ? ਇਹ ਹੈਗੀ ਆ ਮੂੰਗਫਲੀ, ਬਹੁਤ ਸਵਾਦ ਹੁੰਦੀ ਹੈ। ਆਹ ਡੱਬਾ ਰੱਖ ਦਿੰਦੇ ਆ। ਤੇ ਆਹ ਹੈਗਾ ਸਾਡਾ ਗੱਚਕ, ਤੇ ਇਹ 'ਚ ਠੂਠੀ ਵੀ ਪਾਈ ਹੋਈ ਆ, ਬਹੁਤ ਵਧੀਆ ਗੱਚਕ ਆ ਇਹ। ਵਿੱਚ ਠੂਠੀ ਵੀ ਪਾਈ ਹੋਈ ਆ ਤੇ ਸੌਂਫ ਵੀ ਪਾਈ ਹੋਈ ਆ। ਆਪਾਂ ਹੁਣ ਇਹਨੂੰ ਖਾਂਦੇ ਆ। ਬਹੁਤ ਸਵਾਦ ਹੈ ਜੀ ਗੱਚਕ, ਹੈ ਨਾ? ਸਿਆਲ ਹਰੇਕ ਕੋਈ ਖਾਂਦਾ ਆ। ਤੁਸੀਂ ਕਮੈਂਟ ਕਰਕੇ ਮੈਨੂੰ ਇਹ ਜ਼ਰੂਰ ਦੱਸਣਾ, ਤੁਹਾਨੂੰ ਗੱਚਕ ਪਸੰਦ ਆ ਕਿ ਮੂੰਗਫਲੀ ਪਸੰਦ ਹੈ, ਠੀਕ ਹੈ। ਤੇ ਪਹਿਲੀ ਗੱਲ, ਜੇ ਕਿਸੇ ਨੂੰ ਮੇਰੇ ਪਤਾ ਹੋਣਾ ਹੋਵੇ, ਚਾਹ ਦੀ ਸ਼ੌਕੀਨ ਬਹੁਤ ਹੀ ਆ ਮੈਂ, ਚਾਹ ਤਾਂ ਪੀਣੀ ਪੀਣੀ ਆ ਮੈਂ। ਤੇ ਆ ਸਾਡੇ ਘਰੇ ਲੱਗੇ ਸੀ ਟਮਾਟਰ, ਆ ਸੰਗਤਰੇ ਵੀ ਸਾਡੇ ਘਰੇ ਲੱਗੇ ਹੋਏ ਆ, ਤੋੜ ਕੇ ਫਾਇਦਾ ਹੁੰਦਾ। ਹੁਣ ਤੁਹਾਨੂੰ ਪਤਾ ਸਾਡਾ ਪਹਿਲਾ ਕਮਰਾ, ਇੱਥੇ ਅਸੀਂ ਕੱਪੜੇ ਕੁੱਪੜੇ ਰੱਖੇ ਹੋਏ ਸੀ। ਦੂਜੇ ਕਮਰੇ 'ਚ ਚੱਲਦੇ ਆਂ। ਸਾਡੀ ਲੌਬੀ ਆ, ਇੱਥੇ ਅਸੀਂ ਸੌਂਦੇ ਹੁੰਦੇ ਰਾਤ ਨੂੰ। ਬਾਹਰ ਨੂੰ ਚੱਲਦੇ ਆਂ। ਆਹ ਬਾਥਰੂਮ ਆ। ਲਈ ਜੀ ਹੁਣ ਅਸੀਂ ਸਬਜ਼ੀ ਬਣਾਉਣ ਲੱਗੇ। ਹੁਣ ਜੀ ਅਸੀਂ ਲੈਂਦੇ ਹਾਂ ਜੀ ਕੁੱਕਰ, ਹੈਗਾ ਸਾਡਾ ਕੁੱਕਰ। ਚੱਲਦੇ ਹਾਂ ਜੀ।
ਇੱਧਰ ਅਸੀਂ ਲੈ ਲਿਆ ਗੰਢਾ, ਇਹਨੂੰ ਆਪਾਂ ਪੀਸ ਲਿਆ ਗੰਢੇ ਨੂੰ ਚੰਗੀ ਤਰ੍ਹਾਂ। ਇਹ ਹੈਗਾ ਅਦਰਕ ਲਸਣ ਦਾ ਪੇਸਟ ਤੇ ਇਹ 'ਚ ਮਿਕਸਚਰ ਵਿੱਚ ਹੈਗਾ ਟਮਾਟਰ, ਹਰੀਆਂ ਮਿਰਚ ਤੇ ਧਨੀਆ ਪੀਸਿਆ ਹੋਇਆ ਤੇ ਲਾਉਂਦੇ ਜੀ ਤੜਕਾ। ਅਸੀਂ ਗੈਸ ਬਾਲ ਲਿਆ ਤੇ ਰੱਖਦੇ ਹਾਂ ਜੀ ਕੁੱਕਰ। ਹੁਣ ਆਪਾਂ ਇਹ 'ਚ ਪਾਉਂਦੇ ਹਾਂ ਜੀ ਸਰ੍ਹੋਂ ਦਾ ਤੇਲ। ਉਹ ਹੈਗਾ ਸਾਡਾ ਤੇਲ ਸਰ੍ਹੋਂ ਦਾ। ਇਹਨੂੰ ਆਪਾਂ ਨੂੰ ਕੁੱਕਰ ਵਿੱਚ ਪਾਉਣਾ ਹੈ। ਹੁਣ ਆਪਾਂ ਇਹ 'ਚ ਪਾਵਾਂਗੇ ਇਹਦੇ ਗਰਮ ਹੋਣ ਤੱਕ ਵੇਟ ਕਰਦੇ ਹਾਂ। ਸਾਡੇ ਤੇਲ ਦਾ ਧੂੰਆਂ ਨਿਕਲਣ ਲੱਗ ਗਿਆ, ਆਪਾਂ ਇਹਦੀ ਗੈਸ ਬੰਦ ਕਰ ਦੇਣੀ, ਇਹਦੀ ਵੇਟ ਕਰਦੇ ਜਦ ਤੱਕ ਠੰਡਾ ਹੁੰਦਾ। ਸਾਡਾ ਤੇਲ ਠੰਡਾ ਹੋ ਗਿਆ, ਆਪਾਂ ਹੁਣ ਇਹਦੇ 'ਚ ਪਾਵਾਂਗੇ ਆਪਣੇ ਗੰਢੇ ਜਿਹੜੇ ਆਪਾਂ ਪੀਸੇ ਸੀ। ਹੈਲੋ ਪਲੇਟ ਹਾਂਜੀ।
ਹਿੰਗ ਪਾਈ ਆ?
ਨਾ, ਮੈਂ ਪਾਈ ਨਹੀਂ ਹੈਗੀ। ਤੇ ਭੁੰਨਦੇ ਆ ਚੰਗੀ ਤਰ੍ਹਾਂ ਆਪਾਂ ਗੰਢੇ ਨੂੰ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਹਿੰਗ ਪਾਉਣੀ ਆ। ਆਪਾਂ ਹੁਣ ਇਹ 'ਚ ਲਸਣ ਅਦਰਕ ਪਾਵਾਂਗੇ।
ਛੱਡ ਦੇ। ਹੁਣ।
ਉਹ ਪਾ ਦਿਓ, ਕੁਛ ਨਹੀਂ ਹੁੰਦਾ ਹੈਗਾ।
ਬੰਦ ਕਰ ਦੇ।
ਹੁਣ ਆਪਾਂ ਇਹ 'ਚ ਟਮਾਟਰ ਵਾਲਾ ਮਿਕਸਚਰ ਪਾਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਮਸਾਲਾ ਆਪਾਂ ਧੋ ਕੇ ਪਾਤਾ, ਜਿਹੜੀ ਆਪਣੀ ਮਿਕਸਚਰ ਦਾ ਪੇਸਟ ਵੇਸਟ ਨਾ ਜਾਵੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾਉਣਾ। ਆਪਾਂ ਹੁਣ ਇਹਦੇ ਵਿੱਚ ਨੂਣ ਪਾਵਾਂਗੇ।
ਮਾੜਾ ਜਿਹਾ ਹੋਰ ਪਾ ਅੱਧਾ।
ਢੱਕ ਕੇ ਪਕਾਵਾਂਗੇ। ਆ ਸਾਡੇ ਹੈਗੇ ਆ ਮਟਰ ਆਲੂ ਦੀ ਸਬਜ਼ੀ ਬਣ ਰਹੀ ਆ। ਇੱਧਰ ਸਾਡਾ ਮਸਾਲਾ ਭੁੱਜ, ਸਾਡੇ ਆਲੂ ਮਟਰ ਤੇ ਇੱਧਰ ਸਾਡਾ ਤੜਕਾ ਭੁੱਜ ਰਿਹਾ ਆ ਤੇ ਸਬਜ਼ੀ ਨਾ ਬਹੁਤ ਵਧੀਆ ਬਣਦੀ ਹੈ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਪਾਣੀ ਗਰਮ ਰੱਖਿਆ, ਜਿਹਦੇ ਨਾਲ ਸਾਡੀ ਸਬਜ਼ੀ ਵਧੀਆ ਬਣੂਗੀ ਤੇ ਛੇਤੀ ਬਣ ਜਾਊਗੀ। ਇੱਧਰ ਸਾਡਾ ਮਸਾਲਾ, ਆਪਾਂ ਮਸਾਲਾ ਦੇਖਾਂਗੇ। ਇਹਨੂੰ ਹੋਰ ਪਕਾਵਾਂਗੇ, ਹਲੇ ਭੁੱਜ ਰਿਹਾ। ਇੱਧਰ ਸਾਡਾ ਪਾਣੀ ਰਿੱਝ ਰਿਹਾ ਹੈ।
ਹੱਥ ਲਿਬੜੇ।
ਕੋਈ ਨਹੀਂ। ਸਾਡਾ ਮਸਾਲਾ ਐਨ ਹੋ ਚੁੱਕਾ, ਹੁਣ ਆਪਾਂ ਇਹ 'ਚ ਪਾਵਾਂਗੇ ਆਲੂ ਮਟਰ। ਆਪਾਂ ਨੇ ਇਹਦੇ ਭੁੰਨਣ ਤੱਕ ਵੇਟ ਕਰਦੇ ਹਾਂ।
ਹੁਣ ਪਾਣੀ ਪਾਉਣਾ।
ਕੋਈ ਨਾ, ਪਾ ਦੋ ਪਾਣੀ।
ਰਹਿੰਦੇ, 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 ਹਟ ਜਾ।
ਪਾਓ, ਪਾਓ।
ਕੜਛੀ ਧੋ ਲਾ ਵਿੱਚ।
ਆਪਾਂ ਇਹਨੂੰ ਸੀਟੀ ਦਵਾ
ਫਿਰ ਮੈਂ ਕਰ ਦਿੰਦੇ ਆ।
ਆਪਾਂ ਇਹਦੀ ਸੀਟੀ ਵਜਾਉਂਦੇ।
ਇੱਕ ਸੀਟੀ ਦਵਾਉਣੀ।
ਰੱਖਤੀ ਸਬਜ਼ੀ ਤੇ ਆ ਹੈਗਾ ਆਪਣਾ ਆਟਾ ਛਾਨਿਆ ਹੋਇਆ, ਆਪਾਂ ਨੇ ਇਹਨੂੰ ਗੁੰਨਾਂਗੇ, ਨਾਲੇ ਤੁਹਾਨੂੰ ਦਿਖਾਉਂਦੇ ਆ। ਸਾਡੀ ਸਬਜ਼ੀ ਤਿਆਰ ਹੋ ਗਈ, ਆਪਾਂ ਹੁਣ ਇਹਨੂੰ ਟੇਸਟ ਕਰਦੇ। ਹੁਣ ਆਪਾਂ ਖੋਲ੍ਹਦੇ ਹਾਂ ਕੁੱਕਰ ਨੂੰ। ਦੇਖੋ ਜੀ, ਕਿੰਨੀ ਵਧੀਆ ਸਬਜ਼ੀ, ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨਾ। ਦੇਖੋ ਜੀ। ਅਸੀਂ ਜੀ ਮਿਲਦੇ ਹਾਂ ਜੀ ਨੈਕਸਟ ਵਲੌਗ ਵਿੱਚ, ਤਬ ਤੱਕ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਓਕੇ, ਮਿਲਦੇ ਜੀ ਨੈਕਸਟ ਵਲੌਗ ਵਿੱਚ, ਤਬ ਤੱਕ ਲਈ ਮੇਰੇ ਵੱਲੋਂ ਸਾਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। Okay, take care, bye bye and ਸਤਿ ਸ਼੍ਰੀ ਅਕਾਲ ਜੀ।